ਤੁਸੀਂ ਛੋਟਾ ਬੱਚਾ ਵੇਖ ਰਹੇ ਹੋ, ਕਿਸ਼ਤੀ ਖਿੱਚਦਾ ਪਿਆ। ਇਹ ਆਪਣਾ ਪਰਿਵਾਰ ਨੂੰ, ਜਿਵੇਂ ਪਾਪਾ ਆਏ ਨੇ ਕਿਸ਼ਤੀ ਲੈ ਕੇ, ਕਿਸ਼ਤੀ ਤੋਂ ਘਰੋਂ ਤੋਂ ਕੁਝ ਸਮਾਨ ਲੈ ਕੇ ਆਏ ਆ, ਕੁਝ ਲੈ ਕੇ ਆਏ ਆ। ਕੀ ਨਾਮ ਪੁੱਤ ਤੇਰਾ?
ਜੋਧਾ।
ਜੋਧਾ, ਯੋਧਾ ਆ ਤੂੰ ਫਿਰ, ਹੈਂ? ਯੋਧੇ ਵਾਲੇ ਕੰਮ ਆ, ਕਿਸ਼ਤੀ ਖਿੱਚਣ ਡਿਆ। ਤੁਸੀਂ ਆ ਵੇਖ ਸਕਦੇ ਹੈਗੇ ਹੋ। ਕਿੰਨੇ ਦਿਨ ਬਾਅਦ ਆਇਆ ਘਰੇ?
ਦੋ ਤਾਂ।
ਦੋ ਦਿਨ ਬਾਅਦ। ਕਿੱਥੇ ਰਿਹਾ ਫਿਰ ਇੰਨੇ ਦਿਨ?
ਕੰਨ ਕੋਲੇ ਤਾਂ ਮਾਪੇ।
ਅੱਛਾ, ਤੇ ਘਰ ਫਿਰ ਪਾਣੀ 'ਚ ਚਲਾ ਗਿਆ ਸੀ? ਪਾਣੀ ਆ ਗਿਆ ਸੀ ਘਰੇ ਫਿਰ? ਕੁਛ ਗਵਾਚ ਤਾਂ ਨਹੀਂ ਗਿਆ? ਕੋਈ ਖਿਡੌਣੇ ਖਿਡੌਣੇ ਤਾਂ ਨਹੀਂ ਟੁੱਟ ਗਏ ਤੇਰੇ? ਹੈਂ? ਕਿੱਦਾਂ ਚੜ੍ਹਦੀ ਕਲਾ ਫਿਰ ਆਪਣੀ ਪੂਰੀ ਕਿਰਪਾ ਫਿਰ ਵਾਹਿਗੁਰੂ ਦੀ ਪੂਰੀ। ਬੋਲਦਾ ਨਹੀਂ, ਜਕਾਰਾ ਲਾ ਦੇ ਫਿਰ ਇੱਕ ਵਾਰੀ। ਤਾਂ ਤੁਸੀਂ ਬੱਚਿਆਂ ਦਾ ਹੌਸਲਾ ਵੇਖ ਸਕਦੇ ਹੋ ਕਿ ਸਾਡੇ ਨਾਲ ਜਿਹੜੇ ਨੇ ਇੱਥੇ, ਮਤਲਬ ਚਲੋ ਸਵੇਰ ਦੀ ਗੱਲ ਹੋ ਗਈ, ਸਵੇਰ ਤਾਂ ਲੰਘ ਜਾਂਦੀ ਹੈਗੀ, ਕਦੀ ਇੱਧਰ ਚਲੇ ਗਏ ਉੱਧਰ ਚਲੇ ਗਏ। ਰਾਤ ਦਾ ਕਿਵੇਂ ਗੁਜ਼ਾਰਾ ਹੋ ਰਿਹਾ? ਜਿਵੇਂ ਹੁਣ ਰਾਤ ਅੱਠ ਵਜੇ ਹਾਲੇ ਤੇ ਪੂਰਾ ਹਨੇਰਾ ਘੁੱਪ ਕੇ ਹੋ ਗਿਆ, ਕੋਈ ਐਮਰਜੈਂਸੀ ਪੈ ਜੇ, ਕੋਈ ਸਰਕਾਰ ਦੀ ਕੋਈ ਸਹੂਲਤ ਹੈ ਕਿ ਨਹੀਂ ਹੈ?
ਹਾਂਜੀ ਹਾਂਜੀ। ਨਹੀਂ, ਸਰਕਾਰ ਦੀ ਸਾਡੇ ਕੋਲੇ ਕੋਈ ਸਹੂਲਤ ਨਹੀਂ ਗੀ। ਅਸੀਂ ਤੇ ਆਪ ਦੀਆਂ ਕਿਸ਼ਤੀਆਂ ਰਾਹੀਂ ਜਾ ਸਕਦੇ ਹਾਂ, ਜੇ ਕੋਈ ਢੱਲਾ ਮੱਠਾ ਹੋ ਜੇ ਚਾਹੇ ਕੁਛ ਵੀ ਆ।
ਹੂੰ ਹੂੰ
ਤੇ ਆਹ ਦੇਖ ਸਕਦੇ ਆ, ਪਹਿਲਾਂ ਪਾਣੀ ਸੁੱਕ ਗਿਆ ਦੋ ਦਿਨ ਪਹਿਲਾਂ, ਇਹ ਦੁਬਾਰਾ ਫੇਰ ਪਾਣੀ ਆ ਗਿਆ ਸਾਡੇ ਘਰਾਂ 'ਚ।
ਹੂੰ ਅੱਛਾ, ਦੁਬਾਰਾ ਫਿਰ ਪਾਣੀ ਚੜ ਗਿਆ ਹੈ। ਤੇ ਤਾਂ ਜਦੋਂ ਪਾਣੀ ਪੂਰਾ ਚੜਿਆ ਸੀਗਾ, ਕਿੰਨੇ ਦਿਨ ਤੁਸੀਂ ਘਰੋਂ ਬਾਹਰ ਰਹੇ?
ਅਸੀਂ ਵੀ ਦਸ ਕੁ ਦਿਨ ਬਾਹਰ ਰਹੇ ਹਾਂ। ਤੇ ਹਾਂਜੀ, ਮਤਲਬ
ਦਸ ਕੁ ਦਿਨ ਬਾਹਰ ਰਹੇ ਤੁਸੀਂ। ਤੇ ਉਹਦੇ ਵਿਚਾਲੇ ਜਿੱਦਾਂ ਹੁਣ ਕੋਈ ਘਰ ਦਾ ਕੋਈ ਨੁਕਸਾਨ ਹੋਇਆ ਆ, ਹੁਣ ਇਹ ਵੀ ਕੋਈ ਰਸਤਾ ਨਹੀਂ ਹੈਗਾ ਘਰ ਦੇ ਵਿੱਚ ਆਉਣ ਜਾਣ ਦਾ, ਤੇ ਕੋਈ ਸਰਕਾਰੀ ਕੋਈ ਨੁਮਾਇੰਦਾ, ਕੋਈ ਬੀ ਡੀ ਪੀ ਓ ਕੋਈ ਪੁੱਛਣ ਆਇਆ ਕਿ ਬਈ ਕੀ ਦਿੱਕਤ ਆ ਰਹੀ ਹੈਗੀ ਆ ਤੁਹਾਡੇ ਲਈ, ਕੀ ਕਰੀਏ ਜਾਂ ਕੀ ਨਹੀਂ?
ਸਰਕਾਰੀ ਆਉਂਦੇ ਆ, ਦੋ ਕਿਲੋ ਚੌਲ ਦੇ ਜਾਂਦੇ ਆ, ਦੋ ਕਿਲੋ ਖੰਡ ਦੇ ਜਾਂਦੇ ਆ, ਬਾਕੀ ਬੱਚਿਆਂ ਦਾ ਸਿਰ ਪਲੋਸ ਕੇ ਚਲੇ ਜਾਂਦੇ, ਹੋਰ ਤਾਂ ਕੁਛ ਨਹੀਂ ਕਰਦੇ। ਅਜੇ ਤਾਈਂ ਸਾਨੂੰ ਹੋਰ ਤਾਂ ਕੋਈ ਮਦਦ ਨਹੀਂ ਮਿਲੀ ਕੋਈ।
ਹੂੰ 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 ਹੂੰ
ਇਹ ਨਹੀਂ ਵੀ ਕਿਸੇ ਨੂੰ ਦੋ ਚਾਰ ਹਜ਼ਾਰ ਰੁਪਈਆ ਦੇ ਤਾ ਵੀ ਉਹਦੀ ਕੋਈ।
ਹੂੰ ਹੂੰ ਹੂੰ।
ਹਾਂ, ਬਸ ਇਹੋ ਕੁਛ ਹੀ ਆ, ਬੱਚਿਆਂ ਦਾ ਸਿਰ ਪਲੋਸਦੇ।
ਰਾਤ ਦਾ ਸਮਾਂ ਹੋ ਚੁੱਕਿਆ ਹੈ ਤੇ ਲੋਕਾਂ ਨੇ ਹੁਣ ਆਪਣੇ ਘਰਾਂ ਨੂੰ ਜਾਣਾ ਹੈ। ਇਸ ਸਮੇਂ ਅਸੀਂ ਇੱਕ ਕਿਸ਼ਤੀ ਦੇ ਵਿੱਚ ਮੌਜੂਦ ਹਾਂ। ਅਸੀਂ ਪਿੰਡ ਸਾਂਗਰਾ 'ਚ ਮੌਜੂਦ ਹਾਂ, ਜਿੱਥੇ ਹੜ੍ਹਾਂ ਨੇ ਮਾਰ ਮਾਰੀ, ਤੇ ਰਾਤ ਨੂੰ ਲੋਕ ਕਿਵੇਂ ਘਰਾਂ ਤੱਕ ਆਪਣੇ ਪਹੁੰਚ ਰਹੇ ਨੇ ਉਹ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਅਸੀਂ ਕਿਸ਼ਤੀ ਤੇ ਪਹੁੰਚੇ। ਇਹ ਭਾਈ ਸਾਹਿਬ ਨੇ ਜਿਨ੍ਹਾਂ ਦਾ ਘਰ ਮੇਰੇ ਕੈਮਰਾਮੈਨ ਦੀ ਬੈਕ ਸਾਈਡ ਤੇ, ਇਹ ਸੱਜਿਆ ਤੁਹਾਨੂੰ ਦਿਖਾ ਰਹੇ ਹਾਂ। ਇਹ ਇੱਥੋਂ ਦੀ ਪਿੱਛੋਂ ਸ਼ਹਿਰ ਤੋਂ ਕਿਸ਼ਤੀ ਦੇ ਵਿੱਚ ਆ ਕੇ, ਜਿੱਥੇ ਪਾਣੀ ਚੜਿਆ ਹੋਇਆ ਪੂਰਾ, ਹਜੇ ਤੱਕ ਪਾਣੀ ਥੱਲੇ ਨਹੀਂ ਹੋਇਆ, ਕਿਸ਼ਤੀ ਤੋਂ ਆਉਂਦੇ ਨੇ ਤੇ ਫਿਰ ਆਪਣੇ ਘਰ ਪਹੁੰਚਦੇ ਨੇ। ਕੋਈ ਸਮਾਨ ਹੋਵੇ ਜਾਂ ਫਿਰ ਕਿਸੇ ਨੇ ਆਣਾ ਹੋਵੇ, ਉਹ ਸਿਰਫ ਇੱਕੋ ਰਸਤਾ ਹੈ ਕਿਸ਼ਤੀ ਦਾ। ਭਾਜੀ, ਕਿੰਨੀਆਂ ਮੁਸ਼ਕਲਾਂ, ਕਿੰਨੇ ਵਜੇ ਤੁਸੀਂ ਜਾਂਦੇ ਹੋ, ਕਿੰਨੇ ਵਜੇ ਆਉਂਦੇ ਹੋ?
ਅਸੀਂ ਜੀ ਸਵੇਰੇ ਚੱਲ ਜਾਈਦਾ ਤੇ ਸ਼ਾਮ ਨੂੰ ਘਰੇ ਆਈਦਾ ਵਾ, ਮਤਲਬ ਕੋਈ ਕੰਮਕਾਰ ਵੀ ਬਾਹਰ ਕਰੀਦਾ ਜਾਂ ਕੁਛ ਵੀ, ਤੇ ਕੋਈ ਸੌਦਾ ਪੱਤਾ ਲਿਆਉਣਾ, ਕਿਸੇ ਨੇ ਦਵਾਈ ਲਿਆਉਣੀ ਆ, ਕਿਸੇ ਨੇ ਪਸ਼ੂਆਂ ਦਾ ਰਾਸ਼ਨ ਲਿਆਉਣਾ, ਇਹ ਚੀਜ਼ਾਂ ਹੁੰਦੀਆਂ ਸਾਡੀਆਂ।
ਹੂੰ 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 ਤੇ ਇੱਥੇ ਮਤਲਬ ਚਲੋ ਸਵੇਰ ਦੀ ਗੱਲ ਹੋ ਗਈ, ਸਵੇਰ ਤਾਂ ਲੰਘ ਜਾਂਦੀ ਹੈਗੀ, ਕਦੀ ਇੱਧਰ ਚਲੇ ਗਏ ਉੱਧਰ ਚਲੇ ਗਏ। ਰਾਤ ਦਾ ਕਿਵੇਂ ਗੁਜ਼ਾਰਾ ਹੋ ਰਿਹਾ? ਜਿਵੇਂ ਹੁਣ ਰਾਤ ਅੱਠ ਵਜੇ ਹਾਲੇ ਤੇ ਪੂਰਾ ਹਨੇਰਾ ਘੁੱਪ ਕੇ ਹੋ ਗਿਆ, ਕੋਈ ਐਮਰਜੈਂਸੀ ਪੈ ਜੇ, ਕੋਈ ਸਰਕਾਰ ਦੀ ਕੋਈ ਸਹੂਲਤ ਹੈ ਕਿ ਨਹੀਂ ਹੈ?
ਹਾਂਜੀ ਹਾਂਜੀ। ਨਹੀਂ, ਸਰਕਾਰ ਦੀ ਸਾਡੇ ਕੋਲੇ ਕੋਈ ਸਹੂਲਤ ਨਹੀਂ ਗੀ। ਅਸੀਂ ਤੇ ਆਪ ਦੀਆਂ ਕਿਸ਼ਤੀਆਂ ਰਾਹੀਂ ਜਾ ਸਕਦੇ ਹਾਂ, ਜੇ ਕੋਈ ਢੱਲਾ ਮੱਠਾ ਹੋ ਜੇ ਚਾਹੇ ਕੁਛ ਵੀ ਆ।
ਹੂੰ ਹੂੰ
ਤੇ ਆਹ ਦੇਖ ਸਕਦੇ ਆ, ਪਹਿਲਾਂ ਪਾਣੀ ਸੁੱਕ ਗਿਆ ਦੋ ਦਿਨ ਪਹਿਲਾਂ, ਇਹ ਦੁਬਾਰਾ ਫੇਰ ਪਾਣੀ ਆ ਗਿਆ ਸਾਡੇ ਘਰਾਂ 'ਚ।
ਹੂੰ ਅੱਛਾ, ਦੁਬਾਰਾ ਫਿਰ ਪਾਣੀ ਚੜ ਗਿਆ ਇੱਥੇ ਦੀ।
ਹਾਂ, ਦੁਬਾਰਾ ਫੇਰ ਚੜ੍ਹ ਗਿਆ।
ਦੋ ਦਿਨ ਪਹਿਲਾਂ ਸੁੱਕ ਗਿਆ ਸੀ, ਹੁਣ ਕੱਲ੍ਹ ਰਾਤ ਦਾ ਫੇਰ ਪਾਣੀ ਆ ਗਿਆ।
ਹੂੰ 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 ਹੂੰ
ਇਹ ਸਾਡੇ ਘਰਾਂ ਦੇ ਘੇਰੇ ਘੇਰੇ ਪੰਜ ਪੰਜ ਫੁੱਟ ਪਾਣੀ ਆ।
ਹੂੰ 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 ਤੇ ਤਾਂ ਜਦੋਂ ਪਾਣੀ ਪੂਰਾ ਚੜਿਆ ਸੀਗਾ, ਕਿੰਨੇ ਦਿਨ ਤੁਸੀਂ ਘਰੋਂ ਬਾਹਰ ਰਹੇ?
ਅਸੀਂ ਵੀ ਦਸ ਕੁ ਦਿਨ ਬਾਹਰ ਰਹੇ ਹਾਂ। ਤੇ ਹਾਂਜੀ, ਮਤਲਬ
ਦਸ ਕੁ ਦਿਨ ਬਾਹਰ ਰਹੇ ਤੁਸੀਂ। ਤੇ ਉਹਦੇ ਵਿਚਾਲੇ ਜਿੱਦਾਂ ਹੁਣ ਕੋਈ ਘਰ ਦਾ ਕੋਈ ਨੁਕਸਾਨ ਹੋਇਆ ਆ, ਹੁਣ ਇਹ ਵੀ ਕੋਈ ਰਸਤਾ ਨਹੀਂ ਹੈਗਾ ਘਰ ਦੇ ਵਿੱਚ ਆਉਣ ਜਾਣ ਦਾ, ਤੇ ਕੋਈ ਸਰਕਾਰੀ ਕੋਈ ਨੁਮਾਇੰਦਾ, ਕੋਈ ਬੀ ਡੀ ਪੀ ਓ ਕੋਈ ਪੁੱਛਣ ਆਇਆ ਕਿ ਬਈ ਕੀ ਦਿੱਕਤ ਆ ਰਹੀ ਹੈਗੀ ਆ ਤੁਹਾਡੇ ਲਈ, ਕੀ ਕਰੀਏ ਜਾਂ ਕੀ ਨਹੀਂ?
ਸਰਕਾਰੀ ਆਉਂਦੇ ਆ, ਦੋ ਕਿਲੋ ਚੌਲ ਦੇ ਜਾਂਦੇ ਆ, ਦੋ ਕਿਲੋ ਖੰਡ ਦੇ ਜਾਂਦੇ ਆ, ਬਾਕੀ ਬੱਚਿਆਂ ਦਾ ਸਿਰ ਪਲੋਸ ਕੇ ਚਲੇ ਜਾਂਦੇ, ਹੋਰ ਤੇ ਕੁਛ ਨਹੀਂ ਕਰਦੇ। ਅਜੇ ਤਾਈਂ ਸਾਨੂੰ ਹੋਰ ਤੇ ਕੋਈ ਮਦਦ ਨਹੀਂ ਮਿਲੀ।
ਹੂੰ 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 ਹੂੰ
ਕੋਈ ਇਹ ਨਹੀਂ ਵੀ ਕਿਸੇ ਨੂੰ ਦੋ ਚਾਰ ਹਜ਼ਾਰ ਰੁਪਈਆ ਦੇ ਤਾ ਵੀ ਉਹਦੀ ਕੋਈ।
ਹੂੰ ਹੂੰ ਹੂੰ।
ਹਾਂ, ਬਸ ਇਹੋ ਕੁਛ ਹੀ ਆ, ਬੱਚਿਆਂ ਦਾ ਸਿਰ ਪਲੋਸਦੇ ਚਲੇ ਜਾਂਦੇ ਆ।
ਸੋ ਇਹ ਤੁਸੀਂ ਸੁਣ ਰਹੇ ਹੋ ਕਿ ਇਹ ਭਾਜੀ ਨੇ ਜਿਹੜੇ ਕਿਸ਼ਤੀ ਚਲਾ ਕੇ ਆਪਣੇ ਘਰ ਆਉਂਦੇ ਨੇ। ਆ ਤੁਸੀਂ, ਮੈਂ ਇਸ ਸਾਈਡ ਜਾ ਰਿਹਾ ਤੇ ਤੁਸੀਂ ਆਹ ਦੇਖੋਗੇ ਕਿ ਇਹ ਹੁਣ ਅਸੀਂ ਉਹਨਾਂ ਦੇ ਘਰ ਪਹੁੰਚ ਗਏ ਹਾਂ। ਆਹ ਲਓ ਜੀ, ਇਹ ਮੈਂ ਆ ਗਿਆ। ਇੱਕ ਆ ਜਿਵੇਂ ਇਦਾਂ ਲੱਗ ਰਿਹਾ ਜਿਵੇਂ ਮੈਂ ਕਿਸੇ ਟਾਪੂ ਤੇ ਆ ਗਿਆ ਹਾਂ, ਜਦ ਕਿ ਇਹ ਹੈਗਾ ਮੇਰਾ ਪੰਜਾਬ ਆ, ਕਪੂਰਥਲਾ ਡਿਸਟ੍ਰਿਕਟ ਦੇ ਵਿੱਚ sultanpur lodhi. ਇਹ ਦੇਖੋ, ਆ ਸਾਰੇ ਜਿਹੜੇ ਬਾਹਰ ਕੰਮ ਕਾਰ ਕਰਨ ਗਏ, ਰਾਤ ਨੂੰ ਇਦਾਂ ਹੀ ਆਪਣੇ ਘਰਾਂ ਨੂੰ ਵਾਪਸ ਆ ਰਹੇ ਨੇ। ਆਹ ਘਰ ਆ ਜਿਹੜਾ ਕਿ ਪਹਿਲਾਂ ਡੁੱਬ ਚੁੱਕਾ ਸੀਗਾ ਪੂਰਾ, ਜਦੋਂ ਥੋੜਾ ਪਾਣੀ ਡਾਊਨ ਹੋਇਆ ਤੇ ਘਰ ਨੂੰ ਵਾਪਸ ਆਏ ਦਸ ਪੰਦਰਾਂ ਦਿਨਾਂ ਬਾਅਦ ਜਾ ਕੇ। ਪਰ ਹੁਣ ਵੀ ਜਿਹੜੀ ਕੋਈ ਸਹੂਲਤ ਹੈ ਸਰਕਾਰ ਦੀ, ਉਹ ਨਹੀਂ ਇੱਥੇ ਤੱਕ ਪਹੁੰਚੀ, ਨਾ ਹੀ ਕੋਈ ਮਿਲੀ ਹੈ। ਤੇ ਸਿਰਫ ਇਹ ਕਿਸ਼ਤੀ ਆਪਣੇ ਹੀ ਲੈਵਲ ਦੇ ਉੱਤੇ ਕਿਸ਼ਤੀ ਲਿਆਂਦੀ ਹੈ। ਘਰੋਂ ਆਣਾ ਜਾਣਾ ਕਿੰਨਾ ਮੁਸ਼ਕਿਲ ਹੈ, ਤੁਸੀਂ ਖੁਦ ਸੋਚ ਸਕਦੇ ਹੋ। ਤੇ ਇਹ ਤੁਸੀਂ ਛੋਟਾ ਬੱਚਾ ਵੇਖ ਰਹੇ ਹੋ, ਕਿਸ਼ਤੀ ਖਿੱਚਦਾ ਪਿਆ। ਇਹ ਆਪਣਾ ਪਰਿਵਾਰ ਨੂੰ, ਜਿਵੇਂ ਪਾਪਾ ਆਏ ਨੇ ਕਿਸ਼ਤੀ ਲੈ ਕੇ, ਕਿਸ਼ਤੀ ਤੋਂ ਘਰੋਂ ਤੋਂ ਕੁਝ ਸਮਾਨ ਲੈ ਕੇ ਆਏ ਆ, ਕੁਝ ਲੈ ਕੇ ਆਏ ਆ। ਕੀ ਨਾਮ ਪੁੱਤ ਤੇਰਾ?
ਜੋਧਾ।
ਜੋਧਾ। ਯੋਧਾ ਆ ਤੂੰ ਫਿਰ, ਹੈ? ਯੋਧੇ ਵਾਲੇ ਕੰਮ ਆ, ਕਿਸ਼ਤੀ ਖਿੱਚਣ ਡਿਆ। ਤੁਸੀਂ ਆ ਵੇਖ ਸਕਦੇ ਹੈਗੇ ਹੋ। ਕਿੰਨੇ ਦਿਨ ਬਾਅਦ ਆਇਆ ਘਰੇ?
ਦੋ ਤਾਂ।
ਦੋ ਦਿਨ ਬਾਅਦ। ਕਿੱਥੇ ਰਿਹਾ ਫਿਰ ਇੰਨੇ ਦਿਨ?
ਕੰਨ ਕੋਲੇ ਤਾਂ ਮਾਪੇ।
ਅੱਛਾ, ਤੇ ਘਰ ਫਿਰ ਪਾਣੀ 'ਚ ਚਲਾ ਗਿਆ ਸੀ? ਪਾਣੀ ਆ ਗਿਆ ਸੀ ਘਰੇ ਫਿਰ? ਕੁਝ ਗਵਾਚ ਤਾਂ ਨਹੀਂ ਗਿਆ? ਕੋਈ ਖਿਡੌਣੇ ਖਿਡੌਣੇ ਤਾਂ ਨਹੀਂ ਟੁੱਟ ਗਏ ਤੇਰੇ? ਹੈ ਕਿੱਦਾਂ, ਚੜ੍ਹਦੀ ਕਲਾ ਫਿਰ ਆਪਣੀ ਪੂਰੀ ਕਿਰਪਾ ਫਿਰ ਵਾਹਿਗੁਰੂ ਦੀ ਪੂਰੀ। ਬੋਲਦਾ ਨਹੀਂ? ਜਕਾਰਾ ਲਾ ਦੇ ਫਿਰ ਇੱਕ ਵਾਰੀ। ਤਾਂ ਤੁਸੀਂ ਬੱਚਿਆਂ ਦਾ ਹੌਸਲਾ ਵੇਖ ਸਕਦੇ ਹੋ ਕਿ ਸਾਡੇ ਨਾਲ ਜਿਹੜੇ ਨੇ ਇਹ ਉਹ ਅਸੀਂ ਪਿੰਡਾਂ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਜਿੱਥੇ ਸਰਕਾਰ ਤਾਂ ਪਹੁੰਚ ਨਹੀਂ ਪਾਈ, ਪਰ ਐਨ ਜੀ ਓ, ਪੰਜਾਬੀ ਲੋਕ ਤੇ ਹੋਰ ਵੀ ਸਟੇਟਾਂ ਤੋਂ ਜਿਹੜੇ ਪਹੁੰਚੇ ਹੋਏ ਨੇ, ਉਹ ਜ਼ਰੂਰ ਪਹੁੰਚੇ ਨੇ। ਤੇ ਆਹ ਤੁਸੀਂ ਘਰ ਦੀ ਤਸਵੀਰ ਤੁਹਾਨੂੰ ਮੈਂ ਦਿਖਾ ਦੇਵਾਂ, ਇੱਥੇ ਵੀ ਸਾਰਾ ਮਿੱਟੀ ਮਿੱਟੀ ਹੋ ਚੁੱਕੀ ਹੋਇਆ ਆ। ਆ ਤੁਸੀਂ ਵੇਖ ਸਕਦੇ ਹੋ, ਸਾਰੀ ਗਾਰ ਇੱਥੇ ਪੂਰੀ ਆ ਚੁੱਕੀ ਹੈਗੀ ਆ। ਤੇ ਮਤਲਬ ਹਾਲਾਤ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਰਕਾਰ ਨੂੰ ਜ਼ਰੂਰ ਦੇਖਣੇ ਚਾਹੀਦੇ ਨੇ ਕਿ ਕਿਵੇਂ ਹੁਣ ਇਹਨਾਂ ਦਾ ਮੁੜ ਵਸੇਵਾ ਕਿਵੇਂ ਹੋਵੇਗਾ। ਪਿੰਡ ਸਾਂਗਰਾ ਤੋਂ ਪ੍ਰਿੰਸ ਦੀ ਰਿਪੋਰਟ। ਤੁਸੀਂ ਛੋਟਾ ਬੱਚਾ ਵੇਖ ਰਹੇ ਹੋ, ਕਿਸ਼ਤੀ ਖਿੱਚਦਾ ਪਿਆ। ਇਹ ਆਪਣਾ ਪਰਿਵਾਰ ਨੂੰ, ਜਿਵੇਂ ਪਾਪਾ ਆਏ ਨੇ ਕਿਸ਼ਤੀ ਲੈ ਕੇ, ਕਿਸ਼ਤੀ ਤੋਂ ਘਰੋਂ ਤੋਂ ਕੁਝ ਸਮਾਨ ਲੈ ਕੇ ਆਏ ਆ, ਕੁਝ ਲੈ ਕੇ ਆਏ ਆ। ਕੀ ਨਾਮ ਪੁੱਤ ਤੇਰਾ?
ਜੋਧਾ।
ਯੋਧਾ, ਯੋਧਾ ਆ ਤੂੰ ਫਿਰ, ਹੈ? ਯੋਧੇ ਵਾਲੇ ਕੰਮ ਆ, ਕਿਸ਼ਤੀ ਖਿੱਚਣ ਡਿਆ। ਤੁਸੀਂ ਆ ਵੇਖ ਸਕਦੇ ਹੈਗੇ ਹੋ। ਕਿੰਨੇ ਦਿਨ ਬਾਅਦ ਆਇਆ ਘਰੇ?
ਦੋ ਤਾਂ।
ਦੋ ਦਿਨ ਬਾਅਦ। ਕਿੱਥੇ ਰਿਹਾ ਫਿਰ ਇੰਨੇ ਦਿਨ?
ਕੰਨ ਕੋਲੇ ਤਾਂ ਮਾਪੇ।
ਅੱਛਾ, ਤੇ ਘਰ ਫਿਰ ਪਾਣੀ 'ਚ ਚਲਾ ਗਿਆ ਸੀ? ਪਾਣੀ ਆ ਗਿਆ ਸੀ ਘਰੇ ਫਿਰ? ਕੁਛ ਗਵਾਚ ਤਾਂ ਨਹੀਂ ਗਿਆ? ਕੋਈ ਖਿਡੌਣੇ ਖਿਡੌਣੇ ਤਾਂ ਨਹੀਂ ਟੁੱਟ ਗਏ ਤੇਰੇ? ਹੈ ਕਿੱਦਾਂ, ਚੜ੍ਹਦੀ ਕਲਾ ਫਿਰ ਆਪਣੀ ਪੂਰੀ ਕਿਰਪਾ ਫਿਰ ਵਾਹਿਗੁਰੂ ਦੀ ਪੂਰੀ। ਬੋਲਦਾ ਨਹੀਂ, ਜਕਾਰਾ ਲਾ ਦੇ ਫਿਰ ਇੱਕ ਵਾਰੀ। ਤਾਂ ਤੁਸੀਂ ਬੱਚਿਆਂ ਦਾ ਹੌਸਲਾ ਵੇਖ ਸਕਦੇ ਹੋ ਕਿ ਸਾਡੇ ਨਾਲ ਜਿਹੜੇ ਨੇ ਇੱਥੇ, ਮਤਲਬ ਚਲੋ ਸਵੇਰ ਦੀ ਗੱਲ ਹੋ ਗਈ, ਸਵੇਰ ਤਾਂ ਲੰਘ ਜਾਂਦੀ ਹੈਗੀ, ਕਦੀ ਇੱਧਰ ਚਲੇ ਗਏ, ਉੱਧਰ ਚਲੇ ਗਏ। ਰਾਤ ਦਾ ਕਿਵੇਂ ਗੁਜ਼ਾਰਾ ਹੋ ਰਿਹਾ? ਜਿਵੇਂ ਹੁਣ ਰਾਤ ਅੱਠ ਵਜੇ ਹਾਲੇ ਤੇ ਪੂਰਾ ਹਨੇਰਾ ਘੁੱਪ ਕੇ ਹੋ ਗਿਆ, ਕੋਈ ਐਮਰਜੈਂਸੀ ਪੈ ਜੇ, ਕੋਈ ਸਰਕਾਰ ਦੀ ਕੋਈ ਸਹੂਲਤ ਹੈ ਕਿ ਨਹੀਂ ਹੈ?
ਹਾਂਜੀ ਹਾਂਜੀ। ਨਹੀਂ, ਸਰਕਾਰ ਦੀ ਸਾਡੇ ਕੋਲੇ ਕੋਈ ਸਹੂਲਤ ਨਹੀਂ ਗੀ। ਅਸੀਂ ਤੇ ਆਪ ਦੀਆਂ ਕਿਸ਼ਤੀਆਂ ਰਾਹੀਂ ਜਾ ਸਕਦੇ ਹਾਂ ਜੇ ਕੋਈ ਢੱਲਾ ਮੱਠਾ ਹੋ ਜਾਏ ਚਾਹੇ ਕੁਛ ਵੀ ਆ।
ਹੂੰ ਹੂੰ
ਤੇ ਆਹ ਦੇਖ ਸਕਦੇ ਹਾਂ, ਪਹਿਲਾਂ ਪਾਣੀ ਸੁੱਕ ਗਿਆ ਦੋ ਦਿਨ ਪਹਿਲਾਂ, ਇਹ ਦੁਬਾਰਾ ਫੇਰ ਪਾਣੀ ਆ ਗਿਆ ਸਾਡੇ ਘਰਾਂ 'ਚ।
ਹੂੰ ਅੱਛਾ, ਦੁਬਾਰਾ ਫਿਰ ਪਾਣੀ ਚੜ ਗਿਆ ਹੈ। ਤੇ ਤਾਂ ਅ, ਜਦੋਂ ਪਾਣੀ ਪੂਰਾ ਚੜਿਆ ਸੀਗਾ, ਕਿੰਨੇ ਦਿਨ ਤੁਸੀਂ ਘਰੋਂ ਬਾਹਰ ਰਹੇ?
ਅਸੀਂ ਵੀ ਦਸ ਕੁ ਦਿਨ ਬਾਹਰ ਰਹੇ ਹਾਂ ਤੇ ਹਾਂਜੀ, ਮਤਲਬ
ਦਸ ਕੁ ਦਿਨ ਬਾਹਰ ਰਹੇ ਤੁਸੀਂ। ਤੇ ਉਹਦੇ ਵਿਚਾਲੇ ਜਿੱਦਾਂ ਹੁਣ ਕੋਈ ਘਰ ਦਾ ਕੋਈ ਨੁਕਸਾਨ ਹੋਇਆ ਆ, ਹੁਣ ਇਹ ਵੀ ਕੋਈ ਰਸਤਾ ਨਹੀਂ ਹੈਗਾ ਘਰ ਦੇ ਵਿੱਚ ਆਉਣ ਜਾਣ ਦਾ, ਤੇ ਕੋਈ ਸਰਕਾਰੀ ਕੋਈ ਨੁਮਾਇੰਦਾ, ਕੋਈ ਬੀਡੀਪੀਓ ਕੋਈ ਪੁੱਛਣ ਆਇਆ ਕਿ ਬਈ ਕੀ ਦਿੱਕਤ ਆ ਰਹੀ ਹੈਗੀ ਆ ਤੁਹਾਡੇ ਲਈ, ਕੀ ਕਰੀਏ ਜਾਂ ਕੀ ਨਹੀਂ?
ਸਰਕਾਰੀ ਆਉਂਦੇ ਆ, ਦੋ ਕਿਲੋ ਚੌਲ ਦੇ ਜਾਂਦੇ ਆ, ਦੋ ਕਿਲੋ ਖੰਡ ਦੇ ਜਾਂਦੇ ਆ, ਬਾਕੀ ਬੱਚਿਆਂ ਦਾ ਸਿਰ ਪਲੋਸ ਕੇ ਚਲੇ ਜਾਂਦੇ, ਹੋਰ ਤੇ ਕੁਛ ਨਹੀਂ ਕਰਦੇ। ਅਜੇ ਤਾਈਂ ਸਾਨੂੰ ਹੋਰ ਤੇ ਕੋਈ ਮਦਦ ਨਹੀਂ ਮਿਲੀ ਕੋਈ।
ਹੂੰ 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 ਹੂੰ
ਇਹ ਨਹੀਂ ਵੀ ਕਿਸੇ ਨੂੰ ਦੋ ਚਾਰ ਹਜ਼ਾਰ ਰੁਪਈਆ ਦੇ ਤਾ ਵੀ ਉਹਦੀ ਕੋਈ।
ਹੂੰ ਹੂੰ ਹੂੰ
ਹਾਂ, ਬਸ ਇਹੋ ਕੁਛ ਹੀ ਆ, ਬੱਚਿਆਂ ਦਾ ਸਿਰ ਪਲੋਸਦੇ।
ਰਾਤ ਦਾ ਸਮਾਂ ਹੋ ਚੁੱਕਿਆ ਹੈ ਤੇ ਲੋਕਾਂ ਨੇ ਹੁਣ ਆਪਣੇ ਘਰਾਂ ਨੂੰ ਜਾਣਾ ਹੈ। ਇਸ ਸਮੇਂ ਅਸੀਂ ਇੱਕ ਕਿਸ਼ਤੀ ਦੇ ਵਿੱਚ ਮੌਜੂਦ ਹਾਂ। ਅਸੀਂ ਪਿੰਡ ਸਾਂਗਰਾ 'ਚ ਮੌਜੂਦ ਹਾਂ, ਜਿੱਥੇ ਹੜ੍ਹਾਂ ਨੇ ਮਾਰ ਮਾਰੀ, ਤੇ ਰਾਤ ਨੂੰ ਲੋਕ ਕਿਵੇਂ ਘਰਾਂ ਤੱਕ ਆਪਣੇ ਪਹੁੰਚ ਰਹੇ ਨੇ, ਉਹ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਅਸੀਂ ਕਿਸ਼ਤੀ ਤੇ ਪਹੁੰਚੇ। ਇਹ ਭਾਈ ਸਾਹਿਬ ਨੇ ਜਿਨ੍ਹਾਂ ਦਾ ਘਰ ਮੇਰੇ ਕੈਮਰਾਮੈਨ ਦੀ ਬੈਕ ਸਾਈਡ ਤੇ, ਇਹ ਸੱਜਿਆ ਤੁਹਾਨੂੰ ਦਿਖਾ ਰਹੇ ਹਾਂ। ਇਹ ਇੱਥੋਂ ਦੀ ਪਿੱਛੋਂ ਸ਼ਹਿਰ ਤੋਂ ਕਿਸ਼ਤੀ ਦੇ ਵਿੱਚ ਆ ਕੇ, ਜਿੱਥੇ ਪਾਣੀ ਚੜਿਆ ਹੋਇਆ ਪੂਰਾ, ਹਜੇ ਤੱਕ ਪਾਣੀ ਥੱਲੇ ਨਹੀਂ ਹੋਇਆ, ਕਿਸ਼ਤੀ ਤੋਂ ਆਉਂਦੇ ਨੇ ਤੇ ਫਿਰ ਆਪਣੇ ਘਰ ਪਹੁੰਚਦੇ ਨੇ। ਕੋਈ ਸਮਾਨ ਹੋਵੇ ਜਾਂ ਫਿਰ ਕਿਸੇ ਨੇ ਆਣਾ ਹੋਵੇ, ਉਹ ਸਿਰਫ ਇੱਕੋ ਰਸਤਾ ਹੈ ਕਿਸ਼ਤੀ ਦਾ। ਭਾਜੀ, ਕਿੰਨੀਆਂ ਮੁਸ਼ਕਲਾਂ, ਕਿੰਨੇ ਵਜੇ ਤੁਸੀਂ ਜਾਂਦੇ ਹੋ, ਕਿੰਨੇ ਵਜੇ ਆਉਂਦੇ ਹੋ?
ਅਸੀਂ ਜੀ ਸਵੇਰੇ ਚੱਲ ਜਾਈਦਾ ਤੇ ਸ਼ਾਮ ਨੂੰ ਘਰੇ ਆਈਦਾ ਵਾ, ਮਤਲਬ ਕੋਈ ਕੰਮਕਾਰ ਵੀ ਬਾਹਰ ਕਰੀਦਾ ਜਾਂ ਕੁਛ ਵੀ, ਤੇ ਕੋਈ ਸੌਦਾ ਪੱਤਾ ਲਿਆਉਣਾ, ਕਿਸੇ ਨੇ ਦਵਾਈ ਲਿਆਉਣੀ ਆ, ਕਿਸੇ ਨੇ ਪਸ਼ੂਆਂ ਦਾ ਰਾਸ਼ਨ ਲਿਆਉਣਾ, ਇਹ ਚੀਜ਼ਾਂ ਹੁੰਦੀਆਂ ਸਾਡੀਆਂ।
ਹੂੰ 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 ਤੇ ਇੱਥੇ ਮਤਲਬ ਅ, ਚਲੋ ਸਵੇਰ ਦੀ ਗੱਲ ਹੋ ਗਈ, ਸਵੇਰ ਤਾਂ ਲੰਘ ਜਾਂਦੀ ਹੈਗੀ, ਕਦੀ ਇੱਧਰ ਚਲੇ ਗਏ, ਉੱਧਰ ਚਲੇ ਗਏ। ਰਾਤ ਦਾ ਕਿਵੇਂ ਗੁਜ਼ਾਰਾ ਹੋ ਰਿਹਾ? ਜਿਵੇਂ ਹੁਣ ਰਾਤ ਅੱਠ ਵਜੇ ਹਾਲੇ ਤੇ ਪੂਰਾ ਹਨੇਰਾ ਘੁੱਪ ਕੇ ਹੋ ਗਿਆ, ਕੋਈ ਐਮਰਜੈਂਸੀ ਪੈ ਜੇ, ਕੋਈ ਸਰਕਾਰ ਦੀ ਕੋਈ ਸਹੂਲਤ ਹੈ ਕਿ ਨਹੀਂ ਹੈ?
ਹਾਂਜੀ ਹਾਂਜੀ। ਨਹੀਂ, ਸਰਕਾਰ ਦੀ ਸਾਡੇ ਕੋਲੇ ਕੋਈ ਸਹੂਲਤ ਨਹੀਂ ਗੀ। ਅਸੀਂ ਤੇ ਆਪ ਦੀਆਂ ਕਿਸ਼ਤੀਆਂ ਰਾਹੀਂ ਜਾ ਸਕਦੇ ਹਾਂ ਜੇ ਕੋਈ ਢੱਲਾ ਮੱਠਾ ਹੋ ਜਾਏ ਚਾਹੇ ਕੁਛ ਵੀ ਆ।
ਹੂੰ ਹੂੰ
ਤੇ ਆਹ ਦੇਖ ਸਕਦੇ ਹਾਂ, ਪਹਿਲਾਂ ਪਾਣੀ ਸੁੱਕ ਗਿਆ ਦੋ ਦਿਨ ਪਹਿਲਾਂ, ਇਹ ਦੁਬਾਰਾ ਫੇਰ ਪਾਣੀ ਆ ਗਿਆ ਸਾਡੇ ਘਰਾਂ 'ਚ।
ਹੂੰ ਅੱਛਾ, ਦੁਬਾਰਾ ਫਿਰ ਪਾਣੀ ਚੜ ਗਿਆ ਇੱਥੇ ਦੀ।
ਹਾਂ, ਦੁਬਾਰਾ ਫੇਰ ਚੜ੍ਹ ਗਿਆ।
ਦੋ ਦਿਨ ਪਹਿਲਾਂ ਸੁੱਕ ਗਿਆ ਸੀ, ਹੁਣ ਕੱਲ੍ਹ ਰਾਤ ਦਾ ਫੇਰ ਪਾਣੀ ਆ ਗਿਆ।
ਹੂੰ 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 ਹੂੰ
ਇਹ ਸਾਡੇ ਘਰਾਂ ਦੇ ਘੇਰੇ ਘੇਰੇ ਪੰਜ ਪੰਜ ਫੁੱਟ ਪਾਣੀ ਆ।
ਹੂੰ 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 ਤੇ ਤਾਂ ਜਦੋਂ ਪਾਣੀ ਪੂਰਾ ਚੜਿਆ ਸੀਗਾ, ਕਿੰਨੇ ਦਿਨ ਤੁਸੀਂ ਘਰੋਂ ਬਾਹਰ ਰਹੇ?
ਅਸੀਂ ਵੀ ਦਸ ਕੁ ਦਿਨ ਬਾਹਰ ਰਹੇ ਹਾਂ। ਤੇ ਹਾਂਜੀ, ਮਤਲਬ
ਦਸ ਕੁ ਦਿਨ ਬਾਹਰ ਰਹੇ ਤੁਸੀਂ। ਤੇ ਉਹਦੇ ਵਿਚਾਲੇ ਜਿੱਦਾਂ ਹੁਣ ਕੋਈ ਘਰ ਦਾ ਕੋਈ ਨੁਕਸਾਨ ਹੋਇਆ ਆ, ਹੁਣ ਇਹ ਵੀ ਕੋਈ ਰਸਤਾ ਨਹੀਂ ਹੈਗਾ ਘਰ ਦੇ ਵਿੱਚ ਆਉਣ ਜਾਣ ਦਾ, ਤੇ ਕੋਈ ਸਰਕਾਰੀ ਕੋਈ ਨੁਮਾਇੰਦਾ, ਕੋਈ ਬੀ ਡੀ ਪੀ ਓ ਕੋਈ ਪੁੱਛਣ ਆਇਆ ਕਿ ਬਈ ਕੀ ਦਿੱਕਤ ਆ ਰਹੀ ਹੈਗੀ ਆ ਤੁਹਾਡੇ ਲਈ, ਕੀ ਕਰੀਏ ਜਾਂ ਕੀ ਨਹੀਂ?
ਸਰਕਾਰੀ ਆਉਂਦੇ ਆ, ਦੋ ਕਿਲੋ ਚੌਲ ਦੇ ਜਾਂਦੇ ਆ, ਦੋ ਕਿਲੋ ਖੰਡ ਦੇ ਜਾਂਦੇ ਆ, ਬਾਕੀ ਬੱਚਿਆਂ ਦਾ ਸਿਰ ਪਲੋਸ ਕੇ ਚਲੇ ਜਾਂਦੇ, ਹੋਰ ਤੇ ਕੁਛ ਨਹੀਂ ਕਰਦੇ। ਅਜੇ ਤਾਈਂ ਸਾਨੂੰ ਹੋਰ ਤੇ ਕੋਈ ਮਦਦ ਨਹੀਂ ਮਿਲੀ।
ਹੂੰ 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 ਹੂੰ
ਕੋਈ ਇਹ ਨਹੀਂ ਵੀ ਕਿਸੇ ਨੂੰ ਦੋ ਚਾਰ ਹਜ਼ਾਰ ਰੁਪਈਆ ਦੇ ਤਾ ਵੀ ਉਹਦੀ ਕੋਈ।
ਹੂੰ ਹੂੰ ਹੂੰ।
ਹਾਂ, ਬਸ ਇਹੋ ਕੁਛ ਹੀ ਆ, ਬੱਚਿਆਂ ਦਾ ਸਿਰ ਪਲੋਸਦੇ ਚਲੇ ਜਾਂਦੇ ਆ।
ਸੋ ਇਹ ਤੁਸੀਂ ਸੁਣ ਰਹੇ ਹੋ ਕਿ ਇਹ ਭਾਜੀ ਨੇ ਜਿਹੜੇ ਕਿਸ਼ਤੀ ਚਲਾ ਕੇ ਆਪਣੇ ਘਰ ਆਉਂਦੇ ਨੇ। ਆ ਤੁਸੀਂ, ਮੈਂ ਇਸ ਸਾਈਡ ਜਾ ਰਿਹਾ ਤੇ ਤੁਸੀਂ ਆਹ ਦੇਖੋਗੇ ਕਿ ਇਹ ਹੁਣ ਅਸੀਂ ਉਹਨਾਂ ਦੇ ਘਰ ਪਹੁੰਚ ਗਏ ਹਾਂ। ਆਹ ਲਓ ਜੀ, ਇਹ ਮੈਂ ਆ ਗਿਆ। ਇੱਕ ਆ ਜਿਵੇਂ ਇਦਾਂ ਲੱਗ ਰਿਹਾ ਜਿਵੇਂ ਮੈਂ ਕਿਸੇ ਟਾਪੂ ਤੇ ਆ ਗਿਆ ਹਾਂ, ਜਦ ਕਿ ਇਹ ਹੈਗਾ ਮੇਰਾ ਪੰਜਾਬ ਆ, ਕਪੂਰਥਲਾ ਡਿਸਟ੍ਰਿਕਟ ਦੇ ਵਿੱਚ sultanpur lodhi. ਇਹ ਦੇਖੋ, ਆ ਸਾਰੇ ਜਿਹੜੇ ਬਾਹਰ ਕੰਮ ਕਾਰ ਕਰਨ ਗਏ, ਰਾਤ ਨੂੰ ਇਦਾਂ ਹੀ ਆਪਣੇ ਘਰਾਂ ਨੂੰ ਵਾਪਸ ਆ ਰਹੇ ਨੇ। ਆਹ ਘਰ ਆ ਜਿਹੜਾ ਕਿ ਪਹਿਲਾਂ ਡੁੱਬ ਚੁੱਕਾ ਸੀਗਾ ਪੂਰਾ, ਜਦੋਂ ਥੋੜਾ ਪਾਣੀ ਡਾਊਨ ਹੋਇਆ ਤੇ ਘਰ ਨੂੰ ਵਾਪਸ ਆਏ ਦਸ ਪੰਦਰਾਂ ਦਿਨਾਂ ਬਾਅਦ ਜਾ ਕੇ। ਪਰ ਹੁਣ ਵੀ ਜਿਹੜੀ ਕੋਈ ਸਹੂਲਤ ਹੈ ਸਰਕਾਰ ਦੀ, ਉਹ ਨਹੀਂ ਇੱਥੇ ਤੱਕ ਪਹੁੰਚੀ, ਨਾ ਹੀ ਕੋਈ ਮਿਲੀ ਹੈ। ਤੇ ਸਿਰਫ ਇਹ ਕਿਸ਼ਤੀ ਆਪਣੇ ਹੀ ਲੈਵਲ ਦੇ ਉੱਤੇ ਕਿਸ਼ਤੀ ਲਿਆਂਦੀ ਹੈ। ਘਰੋਂ ਆਣਾ ਜਾਣਾ ਕਿੰਨਾ ਮੁਸ਼ਕਲ ਹੈ, ਤੁਸੀਂ ਖੁਦ ਸੋਚ ਸਕਦੇ ਹੋ। ਤੇ ਇਹ ਤੁਸੀਂ ਛੋਟਾ ਬੱਚਾ ਵੇਖ ਰਹੇ ਹੋ, ਕਿਸ਼ਤੀ ਖਿੱਚਦਾ ਪਿਆ। ਇਹ ਆਪਣਾ ਪਰਿਵਾਰ ਨੂੰ, ਜਿਵੇਂ ਪਾਪਾ ਆਏ ਨੇ ਕਿਸ਼ਤੀ ਲੈ ਕੇ, ਕਿਸ਼ਤੀ ਤੋਂ ਘਰੋਂ ਤੋਂ ਕੁਝ ਸਮਾਨ ਲੈ ਕੇ ਆਏ ਆ, ਕੁਝ ਲੈ ਕੇ ਆਏ ਆ। ਕੀ ਨਾਮ ਪੁੱਤ ਤੇਰਾ?
ਜੋਧਾ।
ਜੋਧਾ। ਯੋਧਾ ਆ ਤੂੰ ਫਿਰ, ਹੈ? ਯੋਧੇ ਵਾਲੇ ਕੰਮ ਆ, ਕਿਸ਼ਤੀ ਖਿੱਚਣ ਡਿਆ। ਤੁਸੀਂ ਆ ਵੇਖ ਸਕਦੇ ਹੈਗੇ ਹੋ। ਕਿੰਨੇ ਦਿਨ ਬਾਅਦ ਆਇਆ ਘਰੇ?
ਦੋ ਤਾਂ।
ਦੋ ਦਿਨ ਬਾਅਦ। ਕਿੱਥੇ ਰਿਹਾ ਫਿਰ ਇੰਨੇ ਦਿਨ?
ਕੰਨ ਕੋਲੇ ਤਾਂ ਮਾਪੇ।
ਅੱਛਾ, ਤੇ ਘਰ ਫਿਰ ਪਾਣੀ 'ਚ ਚਲਾ ਗਿਆ ਸੀ? ਪਾਣੀ ਆ ਗਿਆ ਸੀ ਘਰੇ ਫਿਰ? ਕੁਝ ਗਵਾਚ ਤਾਂ ਨਹੀਂ ਗਿਆ? ਕੋਈ ਖਿਡੌਣੇ ਖਿਡੌਣੇ ਤਾਂ ਨਹੀਂ ਟੁੱਟ ਗਏ ਤੇਰੇ? ਹੈ ਕਿੱਦਾਂ, ਚੜ੍ਹਦੀ ਕਲਾ ਫਿਰ ਆਪਣੀ ਪੂਰੀ, ਕਿਰਪਾ ਫਿਰ ਵਾਹਿਗੁਰੂ ਦੀ ਪੂਰੀ। ਬੋਲਦਾ ਨਹੀਂ? ਜਕਾਰਾ ਲਾ ਦੇ ਫਿਰ ਇੱਕ ਵਾਰੀ। ਤਾਂ ਤੁਸੀਂ ਬੱਚਿਆਂ ਦਾ ਹੌਸਲਾ ਵੇਖ ਸਕਦੇ ਹੋ ਕਿ ਸਾਡੇ ਨਾਲ ਜਿਹੜੇ ਨੇ ਇਹ ਉਹ ਅਸੀਂ ਪਿੰਡਾਂ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਜਿੱਥੇ ਸਰਕਾਰ ਤਾਂ ਪਹੁੰਚ ਨਹੀਂ ਪਾਈ, ਪਰ ਐਨ ਜੀ ਓ, ਪੰਜਾਬੀ ਲੋਕ ਤੇ ਹੋਰ ਵੀ ਸਟੇਟਾਂ ਤੋਂ ਜਿਹੜੇ ਪਹੁੰਚੇ ਹੋਏ ਨੇ, ਉਹ ਜ਼ਰੂਰ ਪਹੁੰਚੇ ਨੇ। ਤੇ ਆਹ ਤੁਸੀਂ ਘਰ ਦੀ ਤਸਵੀਰ ਤੁਹਾਨੂੰ ਮੈਂ ਦਿਖਾ ਦੇਵਾਂ, ਇੱਥੇ ਵੀ ਸਾਰਾ ਮਿੱਟੀ ਮਿੱਟੀ ਹੋ ਚੁੱਕੀ ਹੋਇਆ ਆ। ਆ ਤੁਸੀਂ ਵੇਖ ਸਕਦੇ ਹੋ, ਸਾਰੀ ਗਾਰ ਇੱਥੇ ਪੂਰੀ ਆ ਚੁੱਕੀ ਹੈਗੀ ਆ। ਤੇ ਮਤਲਬ ਹਾਲਾਤ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਰਕਾਰ ਨੂੰ ਜ਼ਰੂਰ ਦੇਖਣੇ ਚਾਹੀਦੇ ਨੇ ਕਿ ਕਿਵੇਂ ਹੁਣ ਇਹਨਾਂ ਦਾ ਮੁੜ ਵਸੇਵਾ ਕਿਵੇਂ ਹੋਵੇਗਾ। ਪਿੰਡ ਸਾਂਗਰਾ ਤੋਂ ਪ੍ਰਿੰਸ ਦੀ ਰਿਪੋਰਟ।